ਸਤਿਕਾਰਯੋਗ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਾਫੀ ਦਿਨਾਂ ਬਾਅਦ ਰੂਬਰੂ ਹੋਣ ਲੱਗੇ ਆ, ਵੀਡੀਓ ਬਣਾਉਣ ਲੱਗਾ ਮੈਂ। ਕਾਫੀ ਸਾਥੀਆਂ ਦੇ ਫੋਨ, ਕਮੈਂਟ, ਗੱਲਬਾਤ ਚੱਲ ਰਹੀ ਹੈ ਪਿਛਲੇ ਕੁਝ ਦਿਨਾਂ ਤੋਂ। ਪਹਿਲਾਂ ਤੋਂ ਹੀ ਵਿਚਾਰ ਸਾਡੇ ਚੱਲ ਰਹੇ ਸੀ ਕਿ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ ਹੈ, ਔਰ ਇਸ ਚੀਜ਼ ਲਈ ਅਸੀਂ ਅੱਜ ਤੱਕ ਹਮੇਸ਼ਾ ਹਾਂ ਪੱਖੀ ਹੁੰਗਾਰਾ ਭਰਿਆ। ਸਾਡੀ ਟੀਮ ਆ ਜਿਹੜੀ, ਉਹ ਇਸ ਗੱਲ ਦੇ ਵਿੱਚ ਹਮੇਸ਼ਾ ਹੀ ਇਹ ਗੱਲ ਸ਼ੁਰੂ ਤੋਂ ਲੈ ਕੇ ਸੋਚਦੀ ਰਹੀ ਆ ਕਿ ਇਕੱਠੇ ਹੋਏ ਤੋਂ ਬਿਨਾਂ ਸਾਡਾ ਹੱਲ ਨਹੀਂ ਹੈਗਾ। ਸੋ ਉਸ ਵਿੱਚ ਸਾਡੀ ਬਹੁਤ ਸਾਰੇ ਸਾਥੀਆਂ ਨਾਲ ਗੱਲਬਾਤ ਹੋਈ ਹੈ, ਬਹੁਤ ਸਾਰੇ ਸਾਥੀਆਂ ਨਾਲ ਜੇ ਗੱਲਬਾਤ ਚੱਲ ਵੀ ਰਹੀ ਹੈ। ਪਰ ਦੇਖੋ, ਜਦੋਂ ਵੀ ਕੋਈ ਸੰਘਰਸ਼ ਦਾ ਰਾਹ ਨਵਾਂ ਚਲਾਉਣਾ ਹੁੰਦਾ, ਪਿੜ ਬੰਨਣਾ ਹੁੰਦਾ ਦੁਬਾਰਾ ਤੋਂ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਮੈਟਰ ਕਰਦੀਆਂ ਹਨਾ। ਬਹੁਤ ਸਾਰੇ ਜਿਹੜੀਆਂ ਮਤਲਬ ਸਾਹਮਣੇ ਸਾਹਮਣੇ ਬੈਠ ਕੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਜਾ ਸਕਦੀਆਂ ਹਨਾ। ਸੋ ਸਾਡੀਆਂ ਐਫਰਟਸ ਚੱਲ ਰਹੀਆਂ ਤੇ ਉਹਦੇ ਵਿੱਚ ਵਿੱਚ ਜੋ ਅੱਜ ਦੇ ਹਾਲਾਤ ਨੇ ਸਰਕਾਰ ਦੇ, ਕਿਉਂਕਿ ਦਿੱਲੀ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਆ ਜਿਹੜੀ ਉਹ ਹਾਰੀ ਆ। ਮੁੱਖ ਮੰਤਰੀ ਜਿਹੜੇ ਪਹਿਲਾਂ ਅਰਵਿੰਦ ਕੇਜਰੀਵਾਲ, ਉਹ ਖੁਦ ਹਾਰ ਗਏ ਤੇ ਉਸ ਤੋਂ ਬਾਅਦ ਉਹਨਾਂ ਦੀ ਨਜ਼ਰ ਹੁਣ ਪੰਜਾਬ ਤੇ ਹੀ ਆ ਸਾਰੀ। ਤੇ ਸਾਡੇ ਨਾਲ ਸਰਕਾਰ ਨੇ ਜੋ ਕੁਝ ਕੀਤਾ ਸਾਡੇ ਤੋਂ ਸਾਰਿਆਂ ਦੇ ਸਾਹਮਣੇ ਹੀ ਆ, ਸਾਡੇ ਤੋਂ ਕੁਝ ਲੁਕਿਆ ਨਹੀਂ ਹੋਇਆ। ਇਹਨਾਂ ਨੇ ਕਾਗਜ਼ੀ ਪੱਤਰੀ ਕਹਿ ਕੇ ਸਾਨੂੰ ਪੱਕੇ ਕੀਤਾ ਹੈ, ਪਰ ਪੱਕੇ ਹੋਣ ਦੇ ਵਿੱਚ ਜੋ ਕੁਝ ਮਤਲਬ ਸਾਨੂੰ ਅਸਲ ਦੇ ਵਿੱਚ ਪੱਕੇ ਮੁਲਾਜ਼ਮ ਜੋ ਸਰਕਾਰ ਦੇ ਹੈਗੇ ਆ, ਅਸੀਂ ਉਹੋ ਜਿਹੇ ਪੱਕੇ ਮੁਲਾਜ਼ਮ ਅਜੇ ਤੱਕ ਬਣੇ ਨਹੀਂ। ਸੋ ਸਾਡੇ ਜਿਹੜੇ ਹੱਕ ਆ, ਇਹ ਸਾਡੇ ਲੈਣੇ ਸਰਕਾਰ ਕੋਲੋਂ ਲੈਣੇ, ਅਸੀਂ ਕਿਸ ਤਰ੍ਹਾਂ ਲੈਣੇ ਆ, ਸੰਘਰਸ਼ ਦੇ ਰਾਹ ਤੋਂ ਹੀ ਸਾਨੂੰ ਮਿਲਣੇ ਆ ਹਨਾ। ਤੋ ਅਸੀਂ ਸ਼ੁਰੂ ਤੋਂ ਪਹਿਲਾਂ ਵੀ ਬਹੁਤ ਸੰਘਰਸ਼ ਕੀਤਾ, ਉਸ ਸਮੇਂ 'ਚ ਵੀ ਸੰਘਰਸ਼ ਕੀਤਾ ਜਦੋਂ ਸਰਕਾਰ ਬਾਨਵੇਂ ਐਮਐਲਏ ਦੇ ਨਾਲ ਬਣੀ ਸੀ ਹਨਾ। ਚਲੋ ਜ਼ਿਆਦਾ ਪਿਛਲੀਆਂ ਗੱਲਾਂ ਤੇ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਜੋ ਵੀ ਹੋਇਆ ਸਾਰਿਆਂ ਦੇ ਸਾਹਮਣੇ ਹੋਇਆ। ਸਾਡੀ ਟੀਮ ਮੁੜ ਤੋਂ ਤਿਆਰ ਹੈ, ਸੰਘਰਸ਼ ਦੇ ਮੈਦਾਨ ਵਿੱਚ ਉਤਰਨ ਜਾ ਰਹੇ ਹਾਂ। ਸਾਰਿਆਂ ਨੂੰ ਸੱਦਾ ਵੀ ਦਿੰਨੇ ਆ ਕਿ ਜੋ ਵੀ ਗੱਲਬਾਤ ਕਰਨੀ ਆ, ਸਾਰਿਆਂ ਨੇ ਇਕੱਠੇ ਹੋਣਾ, ਤਾਂ ਉੱਥੋਂ ਹੀ ਅਸੀਂ ਸ਼ੁਰੂਆਤ ਕਰ ਸਕਦੇ ਹਾਂ। ਆਉਣ ਵਾਲੀ ਅੱਠ ਮਾਰਚ ਦਿਨ ਸ਼ਨੀਵਾਰ, ਦੂਸਰੇ ਸ਼ਨੀਵਾਰ ਦੀ ਛੁੱਟੀ ਹੈ, ਅਸੀਂ ਸੰਗਰੂਰ ਵਿਖੇ ਇੱਕ ਰੈਲੀ ਕਰਨ ਜਾ ਰਹੇ ਹਾਂ। ਸਾਡੀ ਟੀਮ ਨੇ ਬਹੁਤ ਵਿਚਾਰ ਚਰਚਾ ਕਰਕੇ ਇਹਦੇ ਤੇ ਫੈਸਲਾ ਲਿਆ ਤੇ ਅਸੀਂ ਸਾਰਿਆਂ ਨੂੰ ਸੱਦਾ ਵੀ ਦਿੰਨੇ ਆ ਕਿ ਆਓ ਰਲ ਕੇ ਹੰਭਲਾ ਮਾਰੀਏ, ਰਲ ਕੇ ਇਸ ਲੜਾਈ ਨੂੰ ਸ਼ੁਰੂ ਕਰੀਏ, ਤਾਂ ਕਿ ਸਾਡੇ ਨਾਲ ਜੋ ਸਰਕਾਰ ਨੇ ਇੱਕ ਮਜ਼ਾਕ ਕੀਤਾ ਹੈ, ਉਸ ਮਜ਼ਾਕ ਨੂੰ ਅਸੀਂ ਦੱਸ ਸਕੀਏ ਕਿ ਸਾਡੇ ਨਾਲ ਜੋ ਕੁਝ ਝੂਠ ਹੋਇਆ ਲੋਕਾਂ ਦੀ ਕਚਹਿਰੀ ਵਿੱਚ ਲਿਆਈਏ ਤੇ ਸਾਡੇ ਨਾਲ ਜੋ ਸਾਡਾ ਹੱਕ ਬਣਦਾ, ਜੋ ਸਾਡੇ ਸਾਡੇ ਮੁੱਦੇ ਬਾਕੀ ਨੇ, ਉਹ ਅਸੀਂ ਸਰਕਾਰ ਤੋਂ ਪੂਰੇ ਕਰਾਈਏ। ਸੋ ਜ਼ਿਆਦਾ ਲੰਬਾ ਸਮਾਂ ਵੀਡੀਓ ਨਹੀਂ ਪਾਉਣੀ ਚਾਹੁੰਦਾ ਮੈਂ। ਬੇਨਤੀ ਹੈ ਸਾਰਿਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਕਿ ਆਓ ਇੱਕ ਮੰਚ ਤੇ ਹੋ ਕੇ ਅਸੀਂ ਪ੍ਰੋਗਰਾਮ ਜਿਹੜੇ ਆ ਉਹ ਉਥੋਂ ਸ਼ੁਰੂਆਤ ਕਰੀਏ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਫਿਜ਼ੀਕਲ ਮੀਟਿੰਗ ਕਰਕੇ ਤੇ ਸਾਰੇ ਆਪਣੇ ਜੋ ਵੀ ਅਸੀਂ ਇੱਕ ਪਲਾਨ ਕਰਨਾ, ਜੋ ਅਸੀਂ ਕੋਈ ਮੋਰਚਾ ਬਣਾਉਣਾ ਜਾਂ ਕੱਚਿਆਂ ਦਾ ਕੁਝ ਵੀ, ਮਤਲਬ ਜੋ ਵੀ ਪਲਾਨ ਕਰਨਾ ਉਹ ਅਸੀਂ ਬਾਅਦ ਵਿੱਚ ਬੈਠ ਕੇ ਕਰੀਏ। ਹੁਣ ਸਮਾਂ ਸਮੇਂ ਦੀ ਜੋ ਮੰਗ ਹੈ ਉਹ ਇਹ ਹੈ ਕਿ ਸਾਨੂੰ ਸਰਕਾਰ ਦੇ ਨਾਲ, ਸਰਕਾਰ ਦਾ ਮਤਲਬ ਜੋ ਹਾਲਾਤ ਨੇ ਉਹਦੇ ਵਿੱਚ ਸਾਨੂੰ ਆਪਦੀ ਜਿਹੜੀ ਗੱਲ ਨਾ ਉਹ ਬਹੁਤ ਜ਼ੋਰਦਾਰ ਤਰੀਕੇ ਨਾਲ ਪੁੱਟ ਕਰਨੀ ਚਾਹੀਦੀ ਹੈ। ਸੋ ਉਹਦੇ ਲਈ ਅੱਠ ਮਾਰਚ ਦਿਨ ਸ਼ਨੀਵਾਰ ਨੂੰ ਸੰਗਰੂਰ ਵਿਖੇ ਅਸੀਂ ਇੱਕ ਰੈਲੀ ਕਰਨ ਜਾ ਰਹੇ ਹਾਂ ਤੇ ਸਭ ਨੂੰ ਬੇਨਤੀ ਆ ਵੀ ਆਓ ਹੰਬਲਾ ਮਾਰੀਏ ਤੇ ਜੋ ਸਾਡੇ ਸਾਡੇ ਨਾਲ ਸਰਕਾਰ ਨੇ ਕੀਤਾ, ਗਲਤ ਕੀਤਾ ਸਾਡੇ ਨਾਲ, ਉਹਦਾ ਅਸੀਂ ਆਪਣੇ ਜੋ ਹੱਕ ਬਣਦੇ ਆ ਉਹਨਾਂ ਤੋਂ ਖੋਹੀਏ। ਤੇ ਬਾਕੀ ਆਪਣੇ ਕਮੈਂਟ ਵੀ ਕਰਿਓ ਤੇ ਜਿਹੜੇ ਜਿਹੜੇ ਸਾਥੀ, ਜਿਹੜੇ ਜਿਹੜੀਆਂ ਜਥੇਬੰਦੀਆਂ ਇਹਦੇ ਨਾਲ ਸਹਿਮਤ ਨੇ, ਸਾਡੇ ਨਾਲ ਗੱਲਬਾਤ ਖੁੱਲ੍ਹ ਕੇ ਗੱਲਬਾਤ ਕਰ ਸਕਦੇ ਆ, ਠੀਕ ਹੈ ਜੀ। ਤੇ ਮਿਲਦੇ ਹਾਂ ਆਪਾਂ ਅੱਠ ਮਾਰਚ ਦਿਨ ਸ਼ਨੀਵਾਰ ਸੰਗਰੂਰ ਵਿਖੇ। ਬਹੁਤ ਬਹੁਤ ਧੰਨਵਾਦ ਜੀ।